ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਕੀ ਹੋਇਆ ਕੀ ਆ ਤੁਹਾਡੇ ਨਾਲ?
ਮੈਂ ਨਾ ਇਸ ਤਰ੍ਹਾਂ ਕੰਮ ਮੇਰਾ ਕੰਸਟਰਕਸ਼ਨ ਦਾ ਹੈਗਾ ਜੀ। ਮੈਂ ਇੱਕ ਨਾ ਦਸੂਹੇ ਮਿਆਣੀ ਰੋਡ 'ਤੇ ATM ਹੈਗਾ ਸਟੇਟ ਬੈਂਕ ਆਫ ਇੰਡੀਆ ਦਾ, ਉੱਥੋਂ ਪੈਸੇ ਕਢਾਉਣ ਲੱਗਾ ਤਾਂ ਉੱਥੇ ਬੈਂਕ ਦੇ ਵਿੱਚ ਦੋ ਬੰਦੇ ਖੜ੍ਹੇ ਸੀ, ਉਹਨਾਂ ਦੇ ਹੱਥ 'ਚ ਪੇਚਕਸ ਸੀਗਾ। ਤਾਂ ਮੈਨੂੰ ਕਹਿੰਦੇ ਵੀ ਅੰਕਲ ਜੀ, ਇਹ ਹੁਣੇ ਹੀ ਅਸੀਂ ਠੀਕ ਕਰਕੇ ਹਟੇ ਹਾਂ ਵੀ ਚੱਲ ਨਹੀਂ ਰਿਹਾ, ਪਹਿਲਾਂ ਤੁਸੀਂ ਆਪਣਾ ਬੈਲੈਂਸ ਚੈੱਕ ਕਰ ਲਓ ਵੀ ਪਰਚੀ ਤੁਹਾਡੀ ਨਿਕਲਦੀ ਵੀ ਇਹਦੇ 'ਚੋਂ। ਜਦੋਂ ਪਰਚੀ ਕੱਢੀ ਆ ਤਾਂ ਉਹਨਾਂ ਨੇ ਮੇਰਾ ਉਹ ਜਿਹੜਾ ਕੋਡ ਸੀ ਉਹ ਦੇਖ ਲਿਆ ਇਹਨਾਂ ਨੇ ਅਤੇ ਕਹਿੰਦੇ ਵੀ ਆਪਣਾ ਤੁਸੀਂ ਇਹਨੂੰ ਨਾ ਚੈੱਕ ਕਰ ਲਓ ਵੀ ਪਰਚੀ ਤੁਹਾਡੀ ਸਹੀ ਆ। ਅਜੇ ਮੇਰਾ ਧਿਆਨ ਪਰਚੀ ਵੱਲ ਗਿਆ ਤਾਂ ਉਹਨਾਂ ਨੇ ਮੇਰਾ ਕਾਰਡ ਬਦਲ ਲਿਆ। ਮੈਨੂੰ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਕਿਹੜੇ ਵੇਲੇ ਕਾਰਡ ਬਦਲਿਆ। ਹਾਂਜੀ, ਫਿਰ ਮੈਂ ਦੁਬਾਰਾ ਉਹ 'ਚੋਂ ਪੈਸੇ ਕਢਾਉਣ ਲੱਗਾ ਤਾਂ ਮੇਰੇ ਪੈਸੇ ਨਹੀਂ ਨਿਕਲੇ ਅਤੇ ਮੈਨੂੰ ਪੈਸੇ ਜ਼ਰੂਰੀ ਚਾਹੀਦੇ ਸੀ। ਤਾਂ ਮੈਂ ਲਾਗਲੇ ATM 'ਤੇ, ਬੈਂਕ ਆਫ ਇੰਡੀਆ ATM ਆ ਦੋ ਤਿੰਨ ਦੁਕਾਨਾਂ ਛੱਡ ਕੇ, ਉੱਥੋਂ ਬੈਂਕ ਦੇ ਵਿੱਚ ਗਿਆ ਤਾਂ ਉੱਥੇ ਮੈਨੂੰ ਮੈਸੇਜ ਆ ਰਿਹਾ ਵੀ ਤੇਰੇ ਪੈਸੇ ਨਿਕਲ ਰਹੇ ਆ, ਨਿਕਲ ਗਏ। ਹਾਂਜੀ, ਅਤੇ ਮੈਂ ਦੇਖਦਾ ਵੀ ਮੈਂ ATM ਪਾ ਰਿਹਾ, ਉਹ ਵੀ 10,000 ਦਾ ਮੈਸੇਜ ਆ ਰਿਹਾ, ਮੈਂ ਵੀ 10,000 ਰੁਪਏ ਕੱਢ ਰਿਹਾ। ਤਾਂ ਮੇਰੇ ਮਨ 'ਚ ਵੀ ATM 'ਤੇ ਮੈਨੂੰ ਮੈਸੇਜ ਆ ਰਿਹਾ, ਪੈਸੇ ਨਹੀਂ ਨਿਕਲ ਰਹੇ। ਮੈਂ ਉਸੇ ਟਾਈਮ ਹੀ ਆਪਣੇ HDFC bank branch ਦੇ ਵਿੱਚ ਦਸੂਹਾ ਹੀ ਗਿਆ। ਤਾਂ ਉਹਨਾਂ ਨੂੰ ਜਾ ਕੇ ਮੈਂ ਕਿਹਾ, ਮੈਂ ਕਿਹਾ ਵੀ ਇੱਦਾਂ ਮੇਰਾ ਪੈਸੇ ਨਿਕਲ ਗਏ ਆ ਅਤੇ ਮੈਨੂੰ ਮੈਸੇਜ ਆ ਗਿਆ, ਪੈਸੇ ਨਹੀਂ ਆਏ ਮੇਰੇ। ਉਹਨਾਂ ਨੇ ਦੇਖਿਆ, ਕਹਿੰਦੇ ਕਾਰਡ ਤੁਹਾਡਾ? ਮੈਂ ਕਾਰਡ ਮੇਰੇ ਕੋਲ ਆ। ਅਤੇ ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਇਹ ਵੀ ATM jump ਕਰ ਜਾਂਦਾ ਹੁੰਦਾ, ਵੀ ਤੁਹਾਡੇ ਪੈਸੇ 24 ਘੰਟਿਆਂ 'ਚ ਤੁਹਾਡੇ ਪੈਸੇ ਵਾਪਸ ਆ ਜਾਣੇ ਆ। ਉਹ ਗਿਆ ਜੀ, ਥੋੜ੍ਹੇ ਦੇਰ ਬਾਅਦ ਦੂਜੇ ਦਿਨ ਮੈਨੂੰ ਫੋਨ ਆ ਗਿਆ ਕਿ ਤੁਹਾਡਾ ATM card ਕਿੱਥੇ ਆ।
ਫੋਨ ਕਿਹੜੀ ਜਗ੍ਹਾ ਤੋਂ ਆਇਆ ਸੀ?
ਫੋਨ ਮੈਨੂੰ ਆਇਆ ਜੀ HDFC bank Garhdiwala ਤੋਂ। ਮੈਂ ਉਹਨੂੰ ਪੁੱਛਿਆ, ਮੈਂ ਤੁਸੀਂ ਕਿੱਥੋਂ ਬੋਲ ਰਹੇ? ਕਹਿੰਦੇ ਜੀ ਅਸੀਂ ਗੜ੍ਹਦੀਵਾਲਾ ਬੈਂਕ ਤੋਂ ਬੋਲ ਰਹੇ ਹਾਂ, HDFC bank ਤੋਂ। ਤੁਹਾਡਾ ਕਾਰਡ ਸਾਡੀ ਬੈਂਕ ਦੇ ਵਿੱਚ ਬੰਦਾ ਕੋਈ ਦੇ ਗਿਆ, ਉਹਦਾ ਪੈਸੇ ਨਿਕਲ ਗਏ ਆ, ਤੁਹਾਡਾ ਕਾਰਡ ਉਹਨੂੰ ਬੰਦੇ ਦੇ ਗਏ ਅਤੇ ਪੈਸੇ ਉਹਦਾ ਕਾਰਡ ਲੈ ਕੇ ਕੱਢ ਕੇ ਉਹਨਾਂ ਦੇ ਪੈਸੇ ਨਿਕਲ ਗਏ। ਹਾਂਜੀ, ਤਾਂ ਮੈਂ ਜੀ ਉਸੇ ਵੇਲੇ ਆਇਆ ਅਤੇ ਜਾ ਕੇ ਦਸੂਹੇ ਥਾਣੇ ਮੈਂ ਕੰਪਲੇਨ ਲਿਖਾ ਦਿੱਤੀ, ਮਤਲਬ ਉਹਦਾ FIR number 144 ਆ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰਾ ਇਹਦੀ ਇਨਕੁਆਇਰੀ ਕਰੋ, ਕੀ ਗੱਲ ਆ। ਕਿ ਥਾਣੇਦਾਰ ਕਹਿੰਦਾ ਵੀ ਮੈਂ ਆਉਣਾ। ਹਾਂਜੀ, ਉਹ ਅੱਜ ਤੱਕ ਇਹ ਹੈਗਾ ਜੀ, ਨਾ ਤਾਂ ਕੋਈ ਆਇਆ ਹੀ ਆ, ਹਾਂਜੀ, ਨਾ ਕੋਈ ਮੈਨੂੰ ਕਿਸੇ ਨੇ ਪੁੱਛਿਆ ਹੀ ਆ। ਅਤੇ ਹੈਰਾਨਗੀ ਮੈਨੂੰ ਇਸ ਗੱਲ ਦੀ ਆ ਕਿ ਚੋਣ ਜਾਬਤਾ ਲੱਗਾ ਵਾ, ਪੁਲਿਸ ਜਗ੍ਹਾ ਜਗ੍ਹਾ ਪਹਿਰੇ ਦੇ ਰਹੀ ਆ, ਹਾਂਜੀ, ਅੱਡੇ ਬੱਸ ਸਟੈਂਡ ਚੈੱਕ ਹੋ ਰਹੇ ਆ, ਰੇਲਵੇ ਸਟੇਸ਼ਨ ਚੈੱਕ ਹੋ ਰਹੇ ਆ, ਲੋਕਾਂ ਦੇ ਵਾਹਨ ਸਾਰੇ ਚੈੱਕ ਹੋ ਰਹੇ ਆ, ਪਰ ਹੈਰਾਨਗੀ ਇਸ ਗੱਲ ਦੀ ਵੀ ਇਹਨਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ, ਜਿਹੜੇ ਇਹੋ ਜਿਹੇ ਫਰਾਡ ਕਰ ਰਹੇ ਆ, ਇਹਨਾਂ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ?
ਜੇਕਰ ਗੱਲ ਕਰੀਏ, ਤੁਸੀਂ ਕਹਿ ਰਹੇ ਕਿ ਮੈਂ ਜਦੋਂ ATM ਤੋਂ ਕਢਾ ਰਿਹਾ ਸੀ ਕਿ ਦੋ ਵਿਅਕਤੀ ਮੇਰੇ ਕੋਲ ਖੜ੍ਹੇ ਸੀਗੇ, ਕੀ ਕੋਈ ਜਾਣ ਪਛਾਣ ਉਹਨਾਂ ਦੀ ਹੋ ਸਕਦੀ, ਕੋਈ ਪਛਾਣ ਪਾਓਗੇ ਉਹਨਾਂ ਨੂੰ ਕੌਣ?
ਹਾਂਜੀ, ਜੇ ਉਹ ਬੰਦੇ ਮੇਰੇ ਸਾਹਮਣੇ ਆ ਜਾਣ, ਉਹਨਾਂ ਵਿੱਚੋਂ ਇੱਕ ਬੰਦੇ ਨੂੰ ਮੈਂ ਪਛਾਣ ਸਕਦਾ ਜਿਹੜੇ ਮੈਨੂੰ ਕਹਿ ਰਿਹਾ ਸੀ ਵੀ ਇਹਨੂੰ ਠੀਕ ਕੀਤਾ ਹੁਣੇ ਹੀ।
ਹੋਰ ਕੀ ਕੀ ਗੱਲਾਂ ਤੁਹਾਡੇ ਨਾਲ ਕੀਤੀਆਂ ਗਈਆਂ ਉਹਨਾਂ ਵੱਲੋਂ?
ਹੋਰ ਉਹਨਾਂ ਨੇ ਕੋਈ ਗੱਲ ਨਹੀਂ ਮੇਰੇ ਨਾਲ ਕੀਤੀ, ਬਸ ਇਹ ਵੀ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਪਹਿਲਾਂ ਬੈਲੈਂਸ ਦੀ ਪਰਚੀ ਕੱਢ ਕੇ ਦੇਖ ਲਓ, ਵੀ ਜੇ ਤੁਹਾਡੇ ਬੈਲੈਂਸ ਦੀ ਪਰਚੀ ਆ ਜਾਂਦੀ ਬਾਹਰ ਤਾਂ ਫਿਰ ਤੁਹਾਡੇ ਪੈਸੇ ਵੀ ਆ ਜਾਣਗੇ।
ਅਤੇ ਪਰਚੀ ਆ ਗਈ ਆ ਪਰ ਪੈਸੇ ਨਹੀਂ ਆਏ।
ਤੇ ਜਦੋਂ ATM ਬਦਲਿਆ ਗਿਆ, ਤੁਹਾਡਾ ਧਿਆਨ ਨਹੀਂ ਸੀਗਾ ਉਦੋਂ?
ਮੇਰਾ ਧਿਆਨ ਉਸ ਟਾਈਮ ਪਰਚੀ ਵੱਲ ਸੀਗਾ। ਹਾਂਜੀ, ਉਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਵੀ ਕਿਹੜੇ ਵੇਲੇ ਮੇਰਾ ਕਾਰਡ ਬਦਲ ਲਿਆ ਉਹਨਾਂ ਨੇ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਕੀ ਕਰਨੀ ਜੀ, ਹੁਣ ਮੇਰੇ ਤਾਂ ਪੈਸੇ ਨਿਕਲ ਗਏ ਆ। ਮੈਂ ਤਾਂ ਇਹ ਕਹਿੰਦਾ ਵੀ ਇਹ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਫੜਿਆ ਜਾਏ। ਹਾਂਜੀ, ਇਹਨਾਂ ਨੂੰ ਫੜ ਕੇ ਨੱਥ ਪਾਈ ਜਾਵੇ ਇਹਨਾਂ ਨੂੰ, ਤਾਂ ਕਿ ਮੈਂ ਮੰਗ ਕਰਦਾ ਵੀ ਕਿਸੇ ਹੋਰ ਬੰਦੇ ਨਾਲ ਕਿਹੋ ਜਿਹਾ ਧੋਖਾ ਨਾ ਹੋ ਜਾਏ। ਹਾਂਜੀ, ਮੇਰੇ ਨਾਲ ਤਾਂ ਜਿਹੜਾ ਹੋਣਾ ਸੀ ਉਹ ਗਿਆ ਹੋ।